ਸਮਝ ਤਾਂ ਇੱਕ ਗੱਲ ਨਹੀਂ ਆਈ ਇਹਨਾਂ ਨੂੰ, ਰਸ ਕਾਹਦੇ ਨਾਲ ਪੈਣਾ ਸੀ? ਜੇ ਇੱਕ ਗੱਲ ਸਮਝ ਆ ਗਈ, ਸਾਰੀ ਸਮਝ ਆ ਜਾਣਗੀ। ਇਹ ਵੀ ਗੱਲ ਹੈ, ਗੱਲੇ ਇੱਕ ਆ ਸਾਰੀ, ਬਹੁਤੀਆਂ ਗੱਲਾਂ ਨਹੀਂ Gurbani ਦੀ, ਗੱਲ ਇੱਕ, Nanak ਲੇਖੇ ਇੱਕ ਗੱਲ, ਗੱਲੇ ਇੱਕ ਹੈ ਸਾਰੀ, ਉਹ ਇਹੀ ਸਮਝ ਆਉਣੀ ਹੈ।
ਇੱਕ ਗੱਲ।
ਜਿੰਨਾ ਚਿਰ ਇੱਕ ਦੀ ਸਮਝ ਨਹੀਂ ਆਉਂਦੀ ਇੱਕ ਕੀ ਹੈ, ਸਾਰੀ ਗੱਲ ਜਿੰਨੀ ਵੀ ਹੈ ਇੱਕ ਦੀ ਉਹ ਸਮਝ ਹੈ, ਇੱਕ ਕੀ ਹੈ, ਇਹੀ ਸਮਝਾ ਰਹੀ ਹੈ ਬਾਣੀ।
ਗੁਰਾਂ ਇੱਕ ਦੇ ਵੀ
ਚਾਹੇ ਰਵਿਦਾਸ ਨੇ ਸਮਝਾਇਆ, ਚਾਹੇ Kabir ਨੇ ਸਮਝਾਇਆ,
ਚਾਹੇ Nanak
ਚਾਹੇ Guru Nanak ਨੇ ਸਮਝਾਇਆ, ਚਾਹੇ ਕਿਸੇ ਹੋਰ ਨੇ ਸਮਝਾਇਆ, ਜਿੰਨੇ ਬੈਠੇ ਨੇ ਇੱਕ ਕੀ ਹੈ ਇਹੀ ਸਮਝਾ ਰਹੇ, ਜਾਂ ਇੱਕ ਕਿਵੇਂ ਹੋਣਾ ਹੋਣਾ ਹੋਈ ਦਾ ਕਿਵੇਂ ਇੱਕ, ਇਹੀ ਸਮਝਾ ਰਹੇ ਨੇ। ਇੱਕੋ ਹੀ ਗੱਲ ਰਹੇਗੀ, ਫਿਰ ਗੱਲਾਂ ਕਰੀਏ ਕਰੀਏ। ਉਸੇ ਗੱਲ ਨੂੰ ਦੂਏ ਤਰੀਕੇ ਨਾਲ ਕਹਤਾ, ਉਸੇ ਗੱਲ ਨੂੰ ਦੂਏ ਤਰੀਕੇ ਨਾਲ ਕਹਤਾ।
ਰਹਾਉ। ਸੰਪਤੀ ਬਿਪਤ ਪਟਲ ਮਾਇਆ ਧਨ।
ਜਿਹੜੀ ਸੰਪਤੀ ਹੈ ਨਾ ਸੰਸਾਰ ਦੀ, ਜਾਇਦਾਦ ਹੈ, ਦੁਨੀਆ ਦੇ ਤਖਤੇ ਤੇ, ਪਟਲ ਹੁੰਦਾ ਤਖਤਾ, ਦੁਨੀਆ ਦੇ ਪਰਦੇ ਤੇ ਜਾਂ ਤਖਤੇ ਤੇ, ਤਖਤਾ ਵੀ ਤਾਂ ਕਹਿੰਦੇ ਨੇ। ਜਿੰਨੀ ਵੀ ਸੰਪਤੀ ਦੀਂਹਦੀ ਹੈ ਤੁਹਾਨੂੰ, ਮਾਇਆ ਧਨ, ਇਹ ਬਿਪਤਾ ਹੈ, ਬਿਪਤਾ ਰੂਪ ਹੈ।
ਸੰਪਤੀ ਬਿਪਤ ਪਟਲ ਮਾਇਆ ਧਨ।
ਇਹ ਸੰਪਤੀ ਬਿਪਤੀ ਹੈ, ਬਿਪਤਾ ਹੈ, ਬਿਪਤ ਨੂੰ ਸੰਪਤੀ ਕਹੀ ਜਾਂਦੇ ਅਸੀਂ, ਇਹ ਬਿਪਤਾ ਦਾ ਕਾਰਨ। ਧਨ ਔਰ ਭੂਪ ਪੁਰਾਤਨ ਬੈਰਾ, ਤਿਸ ਕਾ ਮੂਆ ਜਗਤ ਕਰਕੇ ਰਾ। ਜਿਹੜੀ ਚੀਜ਼ ਤੋਂ ਬੈਰ ਪੈਦਾ ਹੁੰਦਾ ਉਹ ਬਿਪਤਾ ਨਹੀਂ ਤਾਂ ਹੁੰਦੀ ਹੈ। ਬਸ ਇਹੀ ਫਰਕ ਹੈ। Gurmat ਦਾ ਦ੍ਰਿਸ਼ਟੀਕੋਣ ਇਹ ਹੈ ਵੀ ਇਹ ਬਿਪਤ ਹੈ, ਬਿਪਤ। ਸੰਪਤੀ ਪਟਲ ਬਿਪਤ ਮਾਇਆ ਧਨ, ਜਿਹਨੂੰ ਜ਼ਿਆਦਾ ਪ੍ਰੇਮ ਕਰਦਾ ਹੈ ਉਹ ਬਿਪਤ ਹੈ। ਬਿਪਤਾ ਇਹਦੀ ਆਪਣੀ ਖਰੀਦੀ ਹੋਈ ਹੈ, ਬਿਪਤਾ ਕਿਸੇ ਤੋਂ ਨਹੀਂ ਮਿਲੀ ਹੋਈ ਆਦਮੀ ਨੂੰ, ਇਹਦੀ ਆਪਣੀ ਖਰੀਦ ਹੈ, ਇਹਦੀ ਆਪਣੀ ਬੁੱਧੀ ਦੀ ਖਰੀਦ ਹੈ, ਇਹਦੀ ਆਪਣੀ ਅਕਲ ਦੀ ਖਰੀਦ ਹੈ। ਫੁਰਨੇ ਕੌਣ ਪੈਦਾ ਕਰਦਾ? ਆਪ ਪੈਦਾ ਕਰਦਾ ਹੈ। ਫੁਰਨੇ ਕੀ ਨੇ? ਸਾਰੀ ਬਿਪਤਾ ਹੀ ਹੈ, ਫੁਰਨੇ ਬਿਪਤਾ ਹੀ ਹੈ। ਇਥੋਂ ਦ੍ਰਿਸ਼ਟੀਕੋਣ ਇੱਕਦਮ ਭਗਤਾਂ ਦੇ ਸੰਸਾਰੀਆਂ ਦੇ ਦ੍ਰਿਸ਼ਟੀਕੋਣ ਰਲਦਾ ਹੀ ਨਹੀਂ ਆਪਸ। ਕੋਈ ਬੰਦਾ ਸਿੱਖ ਬਿਪਤਾ, ਐ ਭਗਤੀ ਨੂੰ ਕੋਈ ਬੰਦਾ ਸਿੱਖ, ਜਿੰਨੀ ਸੰਸਾਰ ਚ ਸੰਪਤੀ ਹੈ ਬਿਪਤਾ ਹੈ, ਬੰਦਾ ਕੋਈ। ਜੇ ਸੰਪਤੀ ਨੂੰ ਬਿਪਤ ਮੰਨਣ ਤਾਂ ਗੁਰਦੁਆਰੇ ਤੇ ਸੋਨਾ ਕਿਉਂ ਚੜਾਉਣ, ਗੋਲਕ ਕਿਉਂ ਰੱਖਦੇ? ਗੋਲਕ ਕਰ ਸੋਨਾ ਹੀ ਬਿਪਤਾ ਬਣੀ ਪਈ ਹੈ ਅੱਜ।
ਸੋਮਨਾਥ ਦੇ ਮੰਦਰ ਦੇ ਵਿੱਚ ਜੇ ਮੂਰਤੀ ਸੀ ਇੰਨੀ ਹੀਰੇ ਜੜੇ ਹੋਏ ਤੇ ਤਾਂ ਹੀ ਹਮਲਾ ਕੀਤਾ ਅਗਲੇ ਨੇ। ਇਹ ਸੰਪਤੀ ਬਿਪਤਾ ਹੀ ਹੁੰਦੀ ਹੈ। ਜਿੱਥੇ ਖਜ਼ਾਨਾ ਹੋਊ ਤੇ ਡਾਕੂਆਂ ਦੀ ਅੱਖ ਵੀ ਉੱਥੇ ਜਾਣੀ। ਬਈ ਬੈਂਕ ਹੁੰਦੇ ਨੇ, ਲੁਟੇਰਿਆਂ ਦੀ ਅੱਖ ਵੀ ਬੈਂਕਾਂ ਤੇ ਹੁੰਦੀ ਹੈ। ਸੰਪਤੀ ਦੇ ਸਾਰਿਆਂ ਦੀ ਅੱਖ ਹੈ। ਇਹਦੇ ਵਾਸਤੇ ਲੜਾਈ ਹੈ। ਇਹ ਤਾਂ ਲੜਾਈ ਉੱਥੇ ਬਿਪਤਾ ਹੈ, ਕਲੇਸ਼ ਹੈ।
ਤਾ ਮਹਿ ਮਗਨ ਹੋਤ ਨ ਤੇਰੋ ਜਨ।
ਇਹਦੇ ਚ ਜਿਹੜੇ ਤੇਰੇ ਜਨ ਉਹ ਮਗਰ ਨਹੀਂ ਹੁੰਦੇ। ਸੰਸਾਰ ਸਾਰਾ ਮਗਰ ਇਹਦੇ ਵਿੱਚ। ਸੰਸਾਰੀ ਆਦਮੀ ਇਹਦੇ ਚ ਮਗਰ ਨੇ, ਤੇਰੇ ਜਨ ਇਹਦੇ ਵਿੱਚ ਮਗਰ ਨਹੀਂ, ਉਹ ਨਾਮ ਚ ਮਗਰ ਨੇ। ਉਹ ਤੇਰੇ ਨਾਲ ਮਗਰ ਨੇ, ਸੰਸਾਰ ਇਹਦੇ ਨਾਲ ਮਗਰ।
ਸੰਪਤੀ ਚ।
ਉਹ ਜਿਹੜਾ ਸੰਤ ਹੈ ਇਹਨਾਂ ਦਾ ਧਰਮ ਨੂੰ ਦੂਆ ਬਣਾਉਣ ਨੂੰ, ਉਹਨੂੰ ਕੋਈ ਪੁੱਛ ਕੇ ਦੇਖੇ ਵੀ ਆਹ ਪੰਕਤੀ ਜਾਣਦਾ ਤੂੰ ਵੀ ਰਵਿਦਾਸ ਦੀ ਲਿਖੀ ਹੈ।
ਡੇਰਾ ਬੱਲਾਂ ਵਾਲਾ।
ਉਹ ਡੇਰਾ ਬੱਲਾਂ ਵਾਲੇ ਨੂੰ ਪੁੱਛੇ ਵੀ ਆਹ ਜਿਹੜੀ ਇਹ ਬੱਲਾਂ ਤੇ ਤੂੰ ਜਿਹੜੀ ਮਾਇਆ ਕਾਹਨੂੰ ਕਰਦਾ, ਬਿਪਤੀ ਕਾਹਤੇ ਨਹੀਂ ਮੰਨਦਾ? ਰਵਿਦਾਸ ਤਾਂ ਬਿਪਤੀ ਮੰਨਦਾ, ਤੂੰ ਜੱਫੇ ਪਾਉਂਦਾ। ਤੂੰ ਰਵਿਦਾਸ ਦੀ ਗੱਲ ਮੰਨਦਾ ਕਿ ਹੋਰ ਦੀ ਮੰਨਦਾ? ਉਹ Guru ਮੰਨਦਾ ਤਾਂ ਫਿਰ ਛੱਡ ਦੇ ਸਭ ਕੁਝ।
ਤਾ ਮਹਿ ਮਗਨ ਹੋਤ ਨ ਤੇਰੋ ਜਨ।
ਤੇਰਾ ਜਨ ਤਾਂ ਮਗਰ ਹੁੰਦਾ ਹੀ ਨਹੀਂ ਹੁੰਦਾ। ਤੂੰ ਕਿਹਦਾ ਜਾਣੇ ਫਿਰ? ਕਿਹਦਾ ਜਾਣੇ? ਕਿਸੇ ਹੋਰ ਦਾ ਹੀ ਜਾਣੇ। ਉਹ ਉਹ ਤਾਂ ਮਾਇਆ ਦਾ ਦੀਵਾਨਾ ਹੈ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੋਰੀ ਪਾਈ। ਉਹ ਤਾਂ ਝੂਠੀ ਮਾਇਆ ਦਾ ਠੱਗਿਆ ਹੋਇਆ। ਰੌਲਾ ਪਾਉਂਦੇ ਨੇ ਰਵਿਦਾਸ ਨੂੰ Guru ਬਣਾ ਕੇ ਛੱਡਾਂਗੇ। ਆਪ ਹੀ ਨਹੀਂ ਮੰਨਦੇ ਤੁਸੀਂ Guru ਰਵਿਦਾਸ ਦੇ। ਰਵਿਦਾਸ ਦਾ ਜਿਹੜਾ ਹੈ, ਤੁਸੀਂ ਉਹਦੇ ਲਫ਼ਜ਼ ਜਿਹੜੇ ਕਹੇ ਹੋਏ ਨੇ, ਬਾਣੀ ਕਹੀ ਹੈ, ਇਹਨੂੰ Guru ਮੰਨ ਲਓ। ਰਵਿਦਾਸ Guru ਹੈ, ਇਹੀ ਬਾਣੀ Guru ਹੈ। ਇਹ ਇਹ ਤੋਂ ਲੈ ਲਓ ਰੋਸ਼ਨੀ, ਕੋਈ ਸੇਧ ਲੈ ਲਓ ਬਾਣੀ ਤੋਂ, ਸੇਧ ਲੈ ਲਓ, ਇਹਦੇ ਨਾਲ ਕੋਈ ਫਾਇਦਾ ਹੋਣਾ। ਰਵਿਦਾਸ ਦੀ ਮੂਰਤੀ ਬਣਾਏ ਤੇ ਕੋਈ ਫਾਇਦਾ ਨਹੀਂ ਹੋਣਾ ਤੁਹਾਡਾ। ਰਵਿਦਾਸ ਦੀ ਫੋਟੋ ਲਈ ਫਿਰੋਗੇ, ਜਲੂਸ ਕੱਢਦੇ ਤਾਂ ਕੁਝ ਨਹੀਂ ਬਣਨਾ ਤੁਹਾਡਾ। ਇਹਦੇ ਨਾਲ ਬਣੂ ਜੋ ਸਿੱਖਿਆ ਕੁਛ ਮੰਨ ਕੇ ਤਾਂ ਹੋ ਸਿੱਖਿਆ ਸਿੱਖਿਆ ਮੰਨ ਕੇ ਤਾਂ ਨੇੜੇ ਨਹੀਂ ਜਾਣਾ ਤੁਸੀਂ, ਉੱਧਰ ਤਾਂ ਬੂਹੇ ਨਹੀਂ ਕਰਨਾ, ਸਭ ਛੱਡ ਕੇ ਭੱਜਣਗੇ। ਇਹ ਤਾਂ ਗੋਲਕ ਨੂੰ ਪੈਂਦੇ ਨੇ। ਰਵਿਦਾਸ ਦੇ ਨਾਂ ਤੇ ਹੋਵੇ, ਉਹ ਕਹਿੰਦੇ ਨੇ Guru Nanak ਦੇ ਨਾਂ ਤੇ ਹੋਵੇ। ਮਾਇਆ ਧਾਰੀ ਤੁਸੀਂ ਬੰਦੇ ਹੋ, ਗੱਲਾਂ ਕਰਦੇ ਹੋ ਧਰਮ ਦੀਆਂ, ਲੋਕ ਕਿਤੇ ਜਾਣਦੇ ਨਹੀਂ, ਪਬਲਿਕ ਜਾਣਦੀ ਨਹੀਂ ਹੈ ਵੀ ਤੁਸੀਂ ਧਾਰਮਿਕ ਬੰਦੇ ਹੋ। ਉਹ ਨਾਲ ਦੇ ਵੀ ਤੁਹਾਡੇ ਵੰਡ ਰਾਜੇ ਸੀ ਮੁਕੱਦਮ ਕੁੱਤੇ, ਉਹ ਇਹ ਜਿਹੀ ਤੁਸੀਂ ਐਵੇਂ ਧਾਰਮਿਕ ਦਾ ਭੇਸ ਹੈ। ਜਿਹੜੇ ਨਾਲ ਦੇ ਨੇ ਉਹ ਵੀ ਲੁੱਟ ਖੋਹ ਵਾਲੇ ਨੇ, ਵਿੱਚ ਹਿੱਸੇ ਵਾਲੇ ਨੇ, ਗੋਲਕ ਦਾ ਹਿੱਸਾ ਉਹਨੂੰ ਨਹੀਂ ਮਿਲੂਗਾ ਜਿਹੜੇ ਨਾਲ ਤੁਹਾਡੇ ਜੁੜੇ ਹੋਏ ਨੇ। ਸਾਰੇ ਗੱਲ ਉਧਰ। ਹਾਂਜੀ।